ਫਿਲੌਰ ਇਲਾਕੇ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਲੁੱਟ ਖੋਹ ਦਾ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ। ਇੰਜ ਲੱਗ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਵੀਰਵਾਰ ਨੂੰ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਵਿਖੇ ਸਥਿਤ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਇੱਕ ਪ੍ਰਵਾਸੀ ਤੋਂ ਦੋ ਅਣਪਛਾਤੇ ਲੁਟੇਰਿਆਂ ਨੇ ਦਾਤਰ ਦੀ ਨੋਕ ਤੇ 300 ਰੁਪਏ ਦੀ ਲੁੱਟ ਖੋਹ ਕਰ ਲਈ ਅਤੇ ਲੁੱਟ ਤੋਂ ਬਾਅਦ ਉਸ ਤੇ ਦਾਤਰ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਵੀ ਕਰ ਦਿੱਤਾ ਗਿਆ, ਜਿਸ ਨੂੰ ਰਾਹਗੀਰਾਂ ਦੀ ਮਦਦ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਸਿਵਲ ਹਸਪਤਾਲ ਫਿਲੌਰ ਵਿਖੇ ਇਲਾਜ ਅਧੀਨ ਪ੍ਰਵਾਸੀ ਅੱਛੇ ਲਾਲ ਨੇ ਕੀ ਕੁਝ ਦੱਸਿਆ, ਆਓ ਸੁਣਦੇ ਹਾਂ।
क्या नाम है आपका?
अच्छे लाल।
क्या हुआ, आपके सिर में चोट लगी हुई है, ये कैसे लगी?
मत्था टेक के किले से आ रहा था, लाइन टप रहा था, वहाँ दो बंदे पकड़ लिए लाइन के ऊपर, कहते हैं जो कुछ है दे दे। मैं कहा मेरे पास कुछ है नहीं। फिर छीना झपटी होने लगा, वो घसीट के जेब में जो था 200-400 रुपये ले गए, बाकी इतना बड़ा कटार लिए थे, मार दिए। मैं कहा मेरे पास और कुछ नहीं है। कहते हैं और दे, और दे, मोबाइल दे। मोबाइल नहीं था, छोटा मोबाइल था।
किसने मारा था सर? कोई हथियार था उनके पास?
उनके पास इतना बड़ा कटार, जो पेड़ काटने वाला नहीं होता, टेढ़ा था ऐसे, वही था। दो बार मार दिए मेरे।
सिर पे वार किया उन्होंने?
सिर पे मार दिया, सिर पे।
अभी तबीयत कैसी है?
तबीयत चक्कर जैसे आ रहा है जी।
क्या मांग क्या कर रहे हो प्रशासन से?
हमसे तो वो पैसा मोबाइल मांग रहे थे, वही छीनने वाले होते हैं वो जो।
पुलिस को सूचना दे दी आपने?
पुलिस कहते हैं चले जाओ पुलिस चौकी, वहाँ किले में जो पुलिस रहते हैं वो लोग कहते हैं कि जाओ पट्टी करा लो, वहाँ पे पुलिस चौकी चले जाओ।
ਸਰ, ਇੱਕ ਪੇਸ਼ੈਂਟ ਆਇਆ ਹੈ ਸਿਵਲ ਹਸਪੀਟਲ ਦੇ ਵਿੱਚ, ਉਹਦੇ ਸਿਰ ਦੇ ਉੱਤੇ ਸੱਟ ਵਗੈਰਾ ਲੱਗੀ ਹੈ, ਕੀ ਸਾਰਾ ਮਾਮਲਾ?
ਹਾਂਜੀ, ਇੱਕ ਸਾਡੇ ਕੋਲ ਪੇਸ਼ੈਂਟ ਆਇਆ ਅੱਛੇ ਲਾਲ, 64 ਈਅਰ ਮੇਲ, ਇਹ ਰੈਜ਼ੀਡੈਂਟ ਹੈਗਾ ਲੁਧਿਆਣੇ ਦਾ, ਕਸ਼ਮੀਰ ਨਗਰ ਦਾ, ਤੇ ਇਹ ਹਿਸਟਰੀ ਆਫ ਸਨੈਚਿੰਗ ਨਾਲ ਆਇਆ ਵੀ ਲੁੱਟ ਖੋਹ ਵਗੈਰਾ ਹੋਈ ਹੈ ਇਹਦੀ। ਇਹ ਕਿਲ੍ਹੇ ਤੋਂ ਮੱਥਾ ਟੇਕ ਕੇ ਆ ਰਿਹਾ ਸੀਗਾ ਤੇ ਨੀਅਰ ਮਈਆ ਦਰਬਾਰ ਦੀ ਬੈਕ ਸਾਈਡ ਰੇਲਵੇ ਟਰੈਕ ਆ, ਉੱਥੇ ਹੋਇਆ ਇੰਸੀਡੈਂਟ।
ਕਿੰਨੀ ਕੁ ਸੱਟ ਹੈ ਸਰ?
ਸੱਟ ਉਹਦੇ ਸਿਰ ਦੇ ਉੱਪਰ ਆ, ਥੋੜ੍ਹੀ ਜਿਹੀ ਸੱਟ ਹੀ ਹੈ ਕੁਛ, ਵੈਸੇ ਠੀਕ ਆਊਟ ਆਫ ਡੇਂਜਰ ਨੇ।
ਸਟਿਚਿੰਗ ਵਗੈਰਾ ਹੋਈ?
ਸਟਿਚਿੰਗ ਹੋਈ ਆ, ਹਾਂਜੀ, ਟਾਂਕੇ ਲੱਗੇ ਹੋਏ।
ਨਾਰਮਲ ਹੈ ਵੈਸੇ?
ਹਾਂਜੀ, ਠੀਕ ਨੇ, ਬਾਕੀ ਸੀਟੀ ਕਰਾਵਾਂਗੇ, ਉਹਦੇ ਵਿੱਚ ਕਨਫਰਮ ਹੋਊਗਾ।
ਸਰ, ਇੱਕ ਸਿਵਲ ਹਸਪੀਟਲ ਦੇ ਵਿੱਚ ਇੱਕ ਪੇਸ਼ੈਂਟ ਦਾਖਲ ਹੋਇਆ, ਉਹਦੇ ਸਿਰ ਦੇ ਉੱਤੇ ਦੱਸ ਰਿਹਾ ਵੀ ਦਾਤ ਨਾਲ ਹਮਲਾ ਹੋਇਆ। ਤੁਸੀਂ ਮੌਕੇ ਤੇ ਆਏ ਆ, ਕੀ ਆ ਸਾਰਾ ਮਾਮਲਾ ਤੇ ਕੀ ਉਹਦਾ ਨਾਮ?
ਅਸੀਂ ਮੌਕੇ 'ਤੇ ਸਾਨੂੰ ਫੋਨ ਆਇਆ ਜੀ, ਅਕਸ਼ੇ ਲਾਲ ਹੈਗਾ ਜੀ, ਸਨ ਆਫ ਹੈਗਾ ਲਾਹੌਰੀ ਰਾਮ, ਮੁਹੱਲਾ ਹੈਗਾ ਕਸ਼ਮੀਰੀ ਨਗਰ, ਲੁਧਿਆਣਾ। ਮੌਕੇ 'ਤੇ ਆਣ ਕੇ ਉਹਨੂੰ ਪੁੱਛਗਿੱਛ ਕੀਤੀ ਆ, ਉਹ ਕਹਿੰਦਾ ਵੀ ਦੋ ਬੰਦੇ ਸੀਗੇ ਜਿਨ੍ਹਾਂ ਨੇ ਮੇਰੇ ਤੋਂ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਅਤੇ ਮੇਰੇ ਸਿਰ 'ਚ ਡਾਟ ਮਾਰਿਆ। ਅਸੀਂ ਮੌਕੇ 'ਤੇ ਆਣ ਕੇ ਉਹਦੇ ਬਿਆਨ ਲਏ ਆ। ਬਿਆਨ ਲੈਣ ਤੋਂ ਬਾਅਦ ਜੋ ਡਾਕਟਰ ਸਾਹਿਬ ਸਾਨੂੰ ਰਿਪੋਰਟ ਦੇਣਗੇ, ਉਹਦੇ ਹਿਸਾਬ ਨਾਲ ਅਸੀਂ ਉਹ 'ਤੇ ਕਾਰਵਾਈ ਕਰਕੇ ਤਾਂ ਤਫਤੀਸ਼ ਵਿੱਚ ਲਿਆਵਾਂਗੇ।
ਜਿੱਦਾਂ ਸਰ ਉਹਨਾਂ ਦੀ ਇੱਕ ਵੀਡੀਓ ਬਣੀ ਆ, ਉਹਦੇ ਵਿੱਚ ਜਿਹੜੇ ਭੱਜਦੇ ਨਜ਼ਰ ਆ ਰਹੇ ਆ, ਕੁਛ ਦੱਸਿਆ ਇਹਨਾਂ ਨੇ, ਉਹਨਾਂ ਦੀ ਪਹਿਚਾਣ ਪਹਿਚੂਣ ਹੋਈ ਹੈ ਜਾਂ ਕੁਛ ਪਤਾ ਲੱਗ?
ਅਜੇ ਤੱਕ ਇਹਨਾਂ ਨੇ ਕੁਛ ਨਹੀਂ ਦੱਸਿਆ ਜੀ। ਬਾਅਦ ਵਿੱਚ ਉਹਦੀ ਪਛਾਣ ਕਰਕੇ ਤਾਂ ਆਪਾਂ ਜਿਹੜਾ ਕਾਰਵਾਈ ਕਰਾਂਗੇ।